ਮੋਦੀ ਸਰਕਾਰ ਨੇ ਸਾਡੇ ਇਸ ਸਮਾਜ ਦੇ ਨਾਲ ਧੋਖਾ ਕੀਤਾ। ਦੇਖੋ, ਅਯੋਧਿਆ ਦੇ ਵਿੱਚ ਸ਼੍ਰੀ ਰਾਮ ਜੀ ਮੰਦਿਰ ਬਣਿਆ ਹੈ। ਚਲੋ, ਅਸੀਂ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ, ਅਸੀਂ ਵੀ ਕਰਦੇ ਹਾਂ, ਪਰ ਉੱਥੇ ਉਹਨਾਂ ਨੇ ਏਅਰਪੋਰਟ ਬਣਾਇਆ। ਏਅਰਪੋਰਟ ਦੇ ਉੱਤੇ ਨਾਮ ਸਾਡੇ ਰਹਿਬਰ ਮਹਰਸ਼ੀ ਵਾਲਮੀਕ ਜੀ ਦੇ ਨਾਮ ਤੇ ਬਣਾਇਆ। ਕੀ ਉਹਨਾਂ ਨੇ ਉੱਥੇ ਕੋਈ ਮੰਦਿਰ ਬਣਾਇਆ? ਜਦੋਂ ਰਾਮ ਜੀ ਦਾ ਮੰਦਿਰ ਬਣਿਆ, ਰਾਮ ਮੰਦਿਰ ਦੇ ਨਾਲ ਵਾਲਮੀਕ ਜੀ ਦਾ ਮੰਦਿਰ ਵੀ ਚਾਹੀਦਾ ਸੀ, ਕਿਉਂਕਿ ਜੇ ਰਾਮ ਜੀ ਨੂੰ ਅੱਜ ਦੁਨੀਆ ਜਾਣਦੀ ਹੈ ਤਾਂ ਵਾਲਮੀਕੀ ਜੀ ਕਰਕੇ ਜਾਣਦੀ ਹੈ। ਜੇ ਵਾਲਮੀਕੀ ਮਹਾਰਾਜ ਜੀ ਰਮਾਇਣ ਨਾ ਲਿਖਦੇ, ਉਹਨਾਂ ਵਿੱਚ ਰਾਮਚੰਦਰ ਜੀ ਦਾ ਜ਼ਿਕਰ ਨਾ ਆਉਂਦਾ, ਤਾਂ ਮੈਨੂੰ ਨਹੀਂ ਲੱਗਦਾ ਸੀ ਕਿ ਰਾਮਚੰਦਰ ਨੂੰ ਕੋਈ ਜਾਣਦਾ। ਇਸ ਕਰਕੇ ਮੋਦੀ ਸਰਕਾਰ ਵਿਤਕਰਾ ਕਰਦੀ ਹੈ, ਸਾਡੇ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਉਹ ਪ੍ਰਧਾਨ ਮੰਤਰੀ ਹੈ ਤਾਂ ਇਕੱਲੇ ਬੀਜੇਪੀ ਦੇ ਪ੍ਰਧਾਨ ਮੰਤਰੀ ਨਹੀਂ ਹੈ, ਉਹ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਹੈ। ਉਹਨਾਂ ਨੂੰ ਪੂਰੇ ਦੇਸ਼ ਦੇ ਸਮਾਜ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
ਅੱਜ ਰਾਸ਼ਟਰੀ ਕ੍ਰਾਂਤੀ ਪਾਰਟੀ RKPA ਵੱਲੋਂ ਟਾਂਡਾ ਉਰਮਰ ਦੇ ਇੰਚਾਰਜ, ਹਲਕਾ ਇੰਚਾਰਜ ਲਗਾਉਣ ਤੇ ਦਲੀਪ ਜੀ ਨੂੰ ਮੈਂ ਦਿਲ ਦੀ ਡੂੰਘਾਈਆਂ ਤੋਂ ਮੁਬਾਰਕਬਾਦ ਦਿੰਦਾ ਤੇ ਪੰਜਾਬ ਦੀ ਸੱਤਾ ਦੇ ਵਿੱਚ ਰਾਸ਼ਟਰੀ ਕ੍ਰਾਂਤੀ ਪਾਰਟੀ ਦਾ ਵਜੂਦ ਬਣੇ ਔਰ ਸਮਾਜ ਨੂੰ ਜਿਹੜੀ ਕਿ ਅੱਜ ਤੱਕ ਅਣਗੌਲਿਆ ਕੀਤੀ ਗਈ ਹੈ ਦੇਸ਼ ਆਜ਼ਾਦ ਹੋਣ ਤੋਂ ਬਾਅਦ, ਇਹ ਪਾਰਟੀ ਜਿਹੜੀ ਹੈ ਪੂਰੇ ਜਿਹੜਾ ਦੱਬਿਆ ਲਤਾੜਿਆ ਲੋਕ ਨੇ, ਉਹਨਾਂ ਨੂੰ ਕੋਈ ਵੀ ਹੱਕ ਹਕੂਕ ਨਾ ਮਿਲਣ ਕਰਕੇ ਇਹ ਸਾਨੂੰ ਲੋੜ ਪਈ ਹੈ ਕਿ ਆਪਾਂ ਰਾਸ਼ਟਰੀ ਲੈਵਲ ਤੇ ਤੇ ਪੰਜਾਬ ਤੋਂ ਸ਼ੁਰੂਆਤ ਕਰਦਿਆਂ ਹੋਏ ਆਪਾਂ ਸਮਾਜ ਨੂੰ ਇੱਕ ਬਹੁਤ ਵੱਡੀ ਸੇਧ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਆਪਣੇ ਸਮਾਜ ਦੇ, ਦਲਿਤ ਸਮਾਜ ਦੇ ਜਿਹੜੇ ਲੀਡਰਸ ਨੇ ਉਹ ਪੈਦਾ ਹੋਣਗੇ ਤੇ ਜਿਹੜੀ ਆਵਾਜ਼ ਇਹਨਾਂ ਦੀ ਅੱਜ ਤੱਕ ਅਣਗੌਲਿਆ ਕੀਤੀ ਗਈ ਹੈ ਵਿਧਾਨ ਸਭਾ ਦੇ ਵਿੱਚ, ਉੱਥੇ ਇਹ ਆਪਣੀ ਆਵਾਜ਼ ਚੁੱਕਣਗੇ ਤੇ ਆਪਣੇ ਹੱਕ ਹਕੂਕ ਦੇ ਉੱਤੇ ਕਾਬਜ਼ ਹੋਣਗੇ।
ਸਾਰੇ ਸਾਥੀਆਂ ਨੂੰ ਕ੍ਰਾਂਤੀਕਾਰੀ ਜੈ ਭੀਮ, ਜੈ ਭਾਰਤ।
ਜੈ ਭਾਰਤ।
ਅੱਜ ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਡਕਰ ਵੱਲੋਂ ਟਾਂਡਾ ਵਿਧਾਨ ਸਭਾ ਹਲਕੇ ਦਾ ਇੰਚਾਰਜ ਪ੍ਰਧਾਨ ਲਗਾਇਆ ਗਿਆ ਹੈ ਤੇ ਅਸੀਂ ਸਾਰੀ ਪਾਰਟੀ ਵੱਲੋਂ ਜਿਨ੍ਹਾਂ ਨੂੰ ਹਲਕੇ ਦਾ ਪ੍ਰਧਾਨ ਲਗਾਇਆ ਹੈ, ਉਹਨਾਂ ਨੂੰ ਬਹੁਤ-ਬਹੁਤ ਪਾਰਟੀ ਵੱਲੋਂ ਮੁਬਾਰਕ ਵੀ ਦਿੰਦੇ ਹਾਂ। ਮੈਂ ਉਸ ਸ਼ਖਸੀਅਤ ਦਾ ਅੱਜ ਸਾਰੀ ਟੀਮ ਦੀ ਮੌਜੂਦਗੀ ਦੇ ਵਿੱਚ ਨਾਮ ਅਨਾਉਂਸ ਕਰ ਰਿਹਾ ਹਾਂ ਤੇ ਪਾਰਟੀ ਦੇ ਅੱਜ ਮੁੱਖ ਅਹੁਦੇਦਾਰ, ਪਾਰਟੀ ਦੇ ਰਾਸ਼ਟਰੀ ਪ੍ਰਧਾਨ ਸਰਦਾਰ ਸ਼ਿੰਗਾਰਾ ਸਿੰਘ ਜੀ ਕਲਿਆਣ ਜੀ ਵਿੱਚ ਮੌਜੂਦ ਨੇ ਤੇ ਨਾਲ ਸਾਡੇ ਰਜਿੰਦਰ ਅਟਵਾਲ ਜੀ, ਜੋ ਕੋਰ ਕਮੇਟੀ ਦੇ ਚੇਅਰਮੈਨ ਨੇ, ਉਹ ਵੀ ਸਾਡੇ ਵਿਚਕਾਰ ਮੌਜੂਦ ਨੇ ਤੇ ਨਾਲ ਸਾਡੇ ਪਾਰਟੀ ਦੇ ਪੰਜਾਬ ਪ੍ਰਧਾਨ ਵਿਕਾਸ ਹੰਸ ਜੀ ਸਾਡੇ ਵਿਚਕਾਰ ਮੌਜੂਦ ਨੇ। ਤੇ ਅੱਗੇ ਅਸੀਂ ਅਨਾਉਂਸ ਕਰਾਂਗੇ ਪਾਰਟੀ ਦੇ ਟਾਂਡਾ ਹਲਕੇ ਤੋਂ ਹਲਕਾ ਇੰਚਾਰਜ ਦਲੀਪ ਜੀ ਨੂੰ ਅੱਜ ਵਿਕਾਸ ਹੰਸ ਜੀ ਪ੍ਰਧਾਨ ਜੀ, ਉਹਨਾਂ ਨੇ ਇੱਥੇ ਦੀ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਆਸ ਕਰਦੇ ਹਾਂ ਕਿ ਦਲੀਪ ਜੀ ਆਉਣ ਵਾਲੇ ਸਮੇਂ ਦੇ ਅੰਦਰ ਪੂਰੀ ਟਾਂਡਾ ਵਿਧਾਨ ਸਭਾ ਨੂੰ ਦੇਖਣਗੇ ਤੇ ਬਾਬਾ ਸਾਹਿਬ ਅੰਬੇਡਕਰ ਦਾ ਜੋ ਮਿਸ਼ਨ ਹੈ ਉਸ ਨੂੰ ਅੱਗੇ ਲੈ ਕੇ ਜਾਣਗੇ। ਤੇ ਨਾਲ ਮਹਿਲਾ ਵਿੰਗ ਦੇ ਵਿੱਚੋਂ ਵੀ ਅਹੁਦੇਦਾਰੀ ਅੱਜ ਦਿੱਤੀ ਗਈ ਹੈ। ਮਹਿਲਾ ਵਿੰਗ ਦੇ ਵਿੱਚੋਂ ਰਮਨ ਕੌਰ ਜੀ ਨੇ, ਰਮਨ ਕੌਰ ਜਿਨ੍ਹਾਂ ਨੂੰ ਬਲਾਕ ਟਾਂਡਾ ਦੇ ਮਹਿਲਾ ਵਿੰਗ ਦਾ ਅੱਜ ਪ੍ਰਧਾਨ ਲਗਾਇਆ ਗਿਆ ਹੈ ਤੇ ਅਸੀਂ ਰਮਨ ਕੌਰ ਜੀ ਨੂੰ ਪਾਰਟੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਨਾਲ ਹੋਰ ਵੀ ਜਿਹੜੇ ਸਾਥੀ ਨੇ ਇਹਨਾਂ ਦੇ, ਉਹਨਾਂ ਨੂੰ ਵੀ ਅੱਜ ਵਿਧਾਨ ਸਭਾ ਦੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਈਆਂ ਨੇ। ਔਰ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਟੀਮ ਹੈ, ਇਹ ਬਾਬਾ ਸਾਹਿਬ ਦੇ ਮਿਸ਼ਨ ਨੂੰ ਪਿੰਡ-ਪਿੰਡ ਤੱਕ ਲੈ ਕੇ ਜਾਏਗੀ ਔਰ ਪੂਰਾ ਜਿਹੜਾ ਹਲਕਾ ਹੈ ਟਾਂਡਾ ਵਿਧਾਨ ਸਭਾ, ਉਹਨੂੰ ਹੋਰ ਵੀ ਤੇਜ਼ੀ ਨਾਲ ਬਾਬਾ ਸਾਹਿਬ ਦੀ ਵਿਚਾਰਧਾਰਾ ਲੈ ਕੇ ਇਸ ਪਾਰਟੀ ਨੂੰ ਅੱਗੇ ਵਧਾਏਗੀ। ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਡਕਰ ਰਕਪਾ ਦਾ ਜਿਹੜਾ ਮਿਸ਼ਨ ਹੈ, SC, BC, ST, OBC and minorities, ਹਰ ਵਰਗ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਐਜੂਕੇਸ਼ਨ ਦੀ ਲਹਿਰ ਨੂੰ ਜਨ ਜਨ ਤੱਕ ਪਹੁੰਚਾਣਾ ਹੈ ਔਰ ਸਮਾਜ ਦੇ ਅੰਦਰ ਇੱਕ ਰਾਜਨੀਤਿਕ ਜਿਹੜੀ ਕ੍ਰਾਂਤੀ ਹੈ ਉਹ ਪੈਦਾ ਕਰਨੀ ਹੈ। ਇੰਨਾ ਹੀ ਕਹਿੰਦਾ ਹੋਇਆ ਜਿਹੜੀ ਟੀਮ ਹੈ ਪਾਰਟੀ ਦੀ ਹਾਈ ਕਮਾਂਡ ਅੱਜ ਪਹੁੰਚੀ ਹੈ, ਜਿਨ੍ਹਾਂ ਵਿੱਚ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸਰਦਾਰ ਸ਼ਿੰਗਾਰਾ ਸਿੰਘ ਕਲਿਆਣ ਜੀ, ਸਾਡੇ ਰਜਿੰਦਰ ਅਟਵਾਲ ਜੀ, ਪੰਜਾਬ ਪ੍ਰਧਾਨ ਵਿਕਾਸ ਹੰਸ ਜੀ, ਸਾਡੇ ਜ਼ਿਲ੍ਹਾ ਨਵਾਂ ਸ਼ਹਿਰ ਤੋਂ ਪ੍ਰਧਾਨ ਕੇਸਰ ਗਿੱਲ ਜੀ ਵੀ ਸਾਡੇ ਵਿਚਕਾਰ ਆਏ ਹੋਏ ਨੇ ਤੇ ਨਾਲ ਬਲਦੇਵ ਹੰਸ ਜੀ ਜਿਹੜੇ ਬੰਗਾ ਵਿਧਾਨ ਸਭਾ ਦੇ ਐਡਵਾਈਜ਼ਰ ਬੋਰਡ ਦੇ ਵੀ ਚੇਅਰਮੈਨ ਨੇ, ਉਹ ਵੀ ਸਾਡੇ ਵਿਚਕਾਰ ਅੱਜ ਟਾਂਡਾ ਵਿਧਾਨ ਸਭਾ ਨੂੰ ਐਲਾਨ ਕਰਨ ਦੇ ਵਿੱਚ ਸਪੈਸ਼ਲ ਮੌਜੂਦ ਹੋਏ ਨੇ। ਤੇ ਇੰਨਾ ਹੀ ਕਹਿੰਦਾ ਹੋਏ ਅਸੀਂ ਇਹਨਾਂ ਨੂੰ ਇੱਕ ਵਾਰ ਫਿਰ ਮੁਬਾਰਕਾਂ ਦਿੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਹ ਪਾਰਟੀ ਦਾ ਨਾਮ ਫੀਲਡ ਵਿੱਚ ਜਾ ਕੇ ਰੋਸ਼ਨ ਕਰਨ ਤੇ ਸਮਾਜ ਨੂੰ ਸੁਚੱਜੇ ਢੰਗ ਦੇ ਨਾਲ ਅੱਗੇ ਕ੍ਰਾਂਤੀ ਪੈਦਾ ਕਰਨ ਦੀ ਜਿਹੜੀ ਲਹਿਰ ਹੈ ਉਸ ਵੱਲ ਤੋਰਨ ਵਿੱਚ ਅਹਿਮ ਰੋਲ ਅਦਾ ਕਰਨ। ਇੰਨਾ ਕਹਿੰਦਾ ਹੋਇਆ ਸਾਰੇ ਸਾਥੀਆਂ ਨੂੰ ਕ੍ਰਾਂਤੀਕਾਰੀ ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਡਕਰ ਰਕਪਾ ਦੀ ਜੋ ਸਮੁੱਚੀ ਟੀਮ ਟਾਂਡਾ ਹਲਕੇ ਦੇ ਵਿੱਚ ਪਿੰਡ ਸੱਲਾਂ ਦੇ, ਤਲਵੰਡੀ ਸੱਲਾਂ ਦੇ ਵਿੱਚ ਪੁੱਜੀ ਹੈ, ਜਿੱਥੋਂ ਬਹੁਤ ਹੀ ਸਤਿਕਾਰਯੋਗ ਪਿੰਡ ਦੇ ਸਮੂਹ ਇਲਾਕਾ ਨਿਵਾਸੀ, ਜਿਨ੍ਹਾਂ ਨੇ ਅੱਜ ਪਰਮਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਬਰਮਾਲੇ ਦੇ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਵੀ ਜੋ ਸਾਡੇ ਵੀਰ ਦਲੀਪ ਕੁਮਾਰ ਜੀ ਔਰ ਮੈਡਮ ਰਮਨ ਕੌਰ ਜੀ ਔਰ ਉਹਨਾਂ ਦੀ ਸਮੁੱਚੀ ਟੀਮ, ਜਿਨ੍ਹਾਂ ਨੇ ਅੱਜ ਬਹੁਤ ਇੱਕ ਸ਼ਲਾਘਾਯੋਗ ਜਿਹੜਾ ਉਪਰਾਲਾ ਕੀਤਾ, ਮੈਂ ਕਹਿ ਸਕਦਾ ਵੀ ਇਹ ਵਧਾਈ ਦੇ ਪਾਤਰ ਆ ਵੀ ਜਿਨ੍ਹਾਂ ਨੇ ਅੱਜ ਜਿੱਥੇ ਸਾਡੇ ਸਮਾਜ ਦੱਬੇ ਕੁਚਲੇ ਲੋਕਾਂ ਨਾਲ ਆਲ ਓਵਰ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਵੱਲੋਂ ਧੱਕੇਸ਼ਾਹੀ ਕੀਤੀ ਜਾਂਦੀ ਆ, ਉਹਨਾਂ ਦੇ ਖਿਲਾਫ ਜੰਗ ਲੜਨ ਦਾ ਜਿਹੜਾ ਅੱਜ ਇਹਨਾਂ ਨੇ ਅੱਜ ਮੈਦਾਨ ਦੇ ਵਿੱਚ ਉਤਰ ਕੇ ਜਿਹੜਾ ਫੈਸਲਾ ਲਿਆ, ਇਹ ਵਧਾਈ ਦੇ ਪਾਤਰ ਆ। ਔਰ ਮੈਂ ਪੰਜਾਬ ਪ੍ਰਧਾਨ ਹੋਣ ਦੇ ਅਹੁਦੇ ਤੋਂ ਔਰ ਇਹਨਾਂ ਦਾ ਪਾਰਟੀ ਦੇ ਵਿੱਚ ਆਇਆਂ ਦਾ welcome ਕਰਦਾ, ਸਵਾਗਤ ਕਰਦਾ ਔਰ ਆਸ ਕਰਦਾ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਰਟੀ ਨੂੰ ਇਹ ਪਿੰਡ ਪਿੰਡ, ਬੂਥ ਬੂਥ ਲੈਵਲ ਦੇ ਵਿੱਚ ਲਿਜਾ ਕੇ ਜਿਹੜਾ ਮਜ਼ਬੂਤ ਕਰਨਗੇ ਔਰ 2027 ਦੇ ਵਿੱਚ ਦਲੀਪ ਕੁਮਾਰ ਜੀ ਖੁਦ ਨੂੰ ਆਪਣੇ ਜਿਹੜੀ ਆਪਣੀ ਟੀਮ ਇੱਥੇ ਦੀ ਟਾਂਡੇ ਦੀ ਵਿਧਾਨ ਸਭਾ ਦੀ, ਉਹਨੂੰ ਇੰਨਾ ਮਜ਼ਬੂਤ ਕਰਨ ਤਾਂ ਜੋ ਅਸੀਂ ਆਉਣ ਵਾਲਾ ਇਲੈਕਸ਼ਨ ਜਿਹੜਾ ਵਾ ਵਿਧਾਨ ਸਭਾ ਦਾ, ਇਹਨਾਂ ਨੂੰ ਵੀ ਫਾਈਟ ਕਰਾਇਆ ਜਾਵੇ। ਧੰਨਵਾਦ ਜੀ।
ਪਾਰਟੀ ਨੇ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਉਹਦੇ ਉੱਤੇ ਮੈਂ ਬਹੁਤ ਹੀ ਖਰਾ ਉਤਰਾਂਗਾ। 2027 ਦੇ ਵਿੱਚ ਜਿਹੜਾ ਇਲੈਕਸ਼ਨ ਦੀ ਜੋ ਜ਼ਿੰਮੇਵਾਰੀ ਮੈਨੂੰ ਦਿੱਤੀ ਜਾਏਗੀ, ਉਹਨੂੰ ਮੈਂ ਦਿਲੋਂ ਕਰਾਂਗਾ ਜੀ।